ਕਿਵੇਂ ਆ, ਕੀ ਕਰੀ ਜਾਂਦਾ?
ਕਿਆਰੀ ਤਿਆਰ ਕਰਦੇ ਆ, ਕੋਈ ਲਾ ਲੈ ਸਬਜੀ ਸੁਬਜੀ।
ਸਬਜ਼ੀ ਯਾਰ ਪਛੇਤੀ ਨਹੀਂ?
ਸਬਜੀ ਪਛੇਤੀ ਕੀ ਲਾਈਏ, ਤੂੰ ਰਾਏ ਦੇ ਕੋਈ ਯਾਰ।
ਯਾਰ ਸਬਜ਼ੀ ਤਾਂ ਪਛੇਤੀ ਆ, ਹੁਣ ਤਾਂ ਕੱਲੇ ਗੰਢਿਆਂ ਦੀ ਰੁੱਤ ਰਹੀ, ਗੰਢੇ ਲਾ ਦੇ।
ਨਾ ਨਾ, ਗੰਢੇ ਤਾਂ ਆਪਣੇ ਕੋਲ ਬਥੇਰੇ ਪਏ ਐ। ਗੰਢੇ ਤਾਂ ਪਏ ਆ ਦੇਸਾਂ ਦੇ, 3 ਮਹੀਨੇ ਹੋ ਗਏ ਗੰਢੇ ਲਾਏ ਹੁੰਦਾ ਮੈਨੂੰ।
ਨਾ ਯਾਰ, ਮੈਂ ਤਾਂ ਰੋਜ਼ ਤੁਹਾਡੇ ਖੇਤ ਜਾ ਕੇ ਆਉਣਾ, ਮੈਨੂੰ ਤਾਂ ਦਿਸੇ ਨਹੀਂ ਕਿਤੇ।
ਉਹ ਖੇਤ ਨਹੀਂ, ਅੰਦਰ ਲਾਏ ਹੋਏ ਆ।
ਅੰਦਰ ਇਹੋ ਜਿਹੀ ਕਿਹੜੀ ਵੈਰਾਈਟੀ ਹੈ ਜਿਹੜੀ ਅੰਦਰ ਲੱਗਦੀ ਹੈ?
ਬੜੀ ਤਗੜੀ ਵੈਰਾਈਟੀ ਹੈ, 4 ਮਹੀਨੇ ਪਹਿਲਾਂ ਲਾਏ ਹੋਏ ਆ ਮੈਂ ਗੰਢੇ।
ਨਾ ਯਾਰ, ਗਰਮੀ, ਇੰਨੀ ਗਰਮੀ ਤਾਂ ਗੰਢੇ ਨਹੀਂ ਲੱਗਦੇ 4 ਮਹੀਨੇ।
ਬੜੀ ਤਗੜੀ ਵੈਰਾਈਟੀ ਹੈ, ਪਤਾ ਕਿਹੜੀ ਹੈ?
ਹਾਂ।
ਆਟੋਮੈਟਿਕ 52।
ਅੱਛਾ ਯਾਰ।
ਹਾਂ।
ਇਹ ਕਿਹੜੀ ਵੈਰਾਈਟੀ ਹੈ ਕਿ ਨਵੀਂ ਸੁਣੀ?
ਆ ਜਾ, ਤੈਨੂੰ ਦਿਖਾ ਲਿਆਉਣਾ ਮੈਂ।
ਆ ਦਿਖਾ ਕੇ ਲਿਆ।
ਆ ਜਾ, ਐਂ ਹੀ ਲੰਘ ਚੱਲ।
ਆ ਜਾ।
ਆ ਜਾ, ਦਿਖਾਵਾਂ ਪਏ।
ਦਿਖਾ।
ਆ ਦੇਖ।
ਇਹ ਕਿਹੜੀ ਆਟੋਮੈਟਿਕ 52? ਤੈਨੂੰ ਐ ਕੋਈ ਮੰਗਦਾ, ਸਾਰੇ ਗੰਢੇ ਖਰਾਬ ਵਾਲੇ ਭੂਕਾ ਕੱਢੇ, ਹੁਣ ਇਹਨਾਂ ਨੂੰ ਲਈ ਫਿਰੀਂ।
ਹਾਂ।